ਬੱਸਾਂ ਦੇ ਕਿਰਾਏ ਤੋਂ। ਤਾਂ ਪੰਜਾਬ ਦੇ ਵਿੱਚ ਅੱਜ ਤੋਂ ਮਹਿੰਗਾ ਹੋਇਆ ਹੈ ਬੱਸਾਂ ਦਾ ਸਫ਼ਰ। ਟਰਾਂਸਪੋਰਟ ਵਿਭਾਗ ਦੇ ਵੱਲੋਂ ਨੋਟੀਫਿਕੇਸ਼ਨ ਜਾਰੀ ਕੀਤੀ ਗਈ ਹੈ। ਹੁਣ ਸਧਾਰਨ ਬੱਸ ਦਾ ਕਿਰਾਇਆ ਦੱਸ ਦਈਏ ਕਿ ਇੱਕ ਦਸ਼ਮਲਵ ਚਾਰ ਪੰਜ ਰੁਪਏ ਪ੍ਰਤੀ ਕਿਲੋਮੀਟਰ ਦੇ ਹਿਸਾਬ ਦੇ ਨਾਲ ਹੋਏਗਾ। ਸਧਾਰਨ H V A C ਦਾ ਕਿਰਾਇਆ ਇੱਕ ਦਸ਼ਮਲਵ ਸੱਤ ਚਾਰ ਰੁਪਏ ਪ੍ਰਤੀ ਕਿਲੋਮੀਟਰ ਦੇ ਹਿਸਾਬ ਦੇ ਨਾਲ ਹੋਏਗਾ। ਤਾਂ ਇੰਟੈਗਰਲ ਕੋਚ ਦਾ ਜਿਹੜਾ ਕਿਰਾਇਆ ਹੈ ਉਹ ਦੋ ਦਸ਼ਮਲਵ ਛੇ ਇੱਕ ਰੁਪਏ ਪ੍ਰਤੀ ਕਿਲੋਮੀਟਰ ਦੇ ਹਿਸਾਬ ਦੇ ਨਾਲ ਹੋਏਗਾ। ਤਾਂ ਸੁਪਰ ਇੰਟੈਗਰਲ ਕੋਚ ਦਾ ਕਿਰਾਇਆ ਦੋ ਦਸ਼ਮਲਵ ਨੌ ਸਿਫਰ ਰੁਪਏ ਪ੍ਰਤੀ ਕਿਲੋਮੀਟਰ ਦੇ ਹਿਸਾਬ ਦੇ ਨਾਲ ਹੋਏਗਾ। ਤਾਂ ਘੱਟੋ ਘੱਟ ਕਿਰਾਇਆ ਵੀ ਦੱਸ ਦਈਏ ਕਿ ਪੰਦਰਾਂ ਰੁਪਏ ਹੋਏਗਾ, ਯਾਨੀ ਕਿ ਉਦਾਹਰਨ ਦੇ ਤੌਰ ਤੇ ਜਿੰਨਾ ਕਿਰਾਇਆ ਹੁਣ ਦਿੱਤਾ ਜਾ ਰਿਹਾ ਹੈ, ਜੇਕਰ ਉਦਾਹਰਨ ਦੇ ਤੌਰ ਤੇ ਸੱਤਰ ਰੁਪਏ ਇੱਕ ਪਾਸੇ ਦਾ ਕਿਰਾਇਆ ਹੈ, ਜੇਕਰ ਤੁਸੀਂ ਜਾ ਰਹੇ ਹੋ ਚੰਡੀਗੜ੍ਹ ਤੋਂ ਪਟਿਆਲਾ, ਤਾਂ ਫਿਰ ਉਸ ਦੇ ਵਿੱਚ ਪਰਸੈਂਟੇਜ ਦੇ ਹਿਸਾਬ ਦੇ ਨਾਲ ਜਿਹੜਾ ਵਾਧਾ ਹੈ ਉਹ ਹੋਣ ਜਾ ਰਿਹਾ ਹੈ। ਔਰ ਉਸ ਤੋਂ ਬਾਅਦ ਹੁਣ ਜਿਹੜੀ ਲਿਸਟ ਹੈ ਸੁਭਾਵਿਕ ਤੌਰ ਤੇ ਜਿਵੇਂ ਜਿਵੇਂ ਅਪਲਾਈ ਕੀਤਾ ਜਾਏਗਾ ਇਸ ਪਰਸੈਂਟੇਜ ਨੂੰ, ਉਸ ਤੋਂ ਬਾਅਦ ਹੀ ਫਾਈਨਲ ਹੋਏਗੀ ਕਿ ਕਿੰਨਾ ਰੁਪਏ ਕਿਰਾਇਆ ਜਿਹੜਾ ਹੈ ਉਹ ਐਗਜ਼ੈਕਟਲੀ ਵਧਿਆ ਹੈ ਜੇਕਰ ਤੁਸੀਂ ਇੱਕ ਥਾਂ ਤੇ ਦੂਸਰੀ ਥਾਂ ਤੇ ਜਾ ਰਹੇ ਹੋ। ਹਾਲਾਂਕਿ ਜੇਕਰ ਕਿਰਾਇਆ ਵੱਧਦਾ ਹੈ ਤਾਂ ਜਿਹੜੇ ਰੋਜ਼ਾਨਾ ਦੇ ਸਫ਼ਰ ਕਰਨ ਵਾਲੇ ਲੋਕ ਨੇ ਉਹਨਾਂ ਨੂੰ ਜ਼ਿਆਦਾ ਪ੍ਰਭਾਵ ਪੈਂਦਾ ਹੈ, ਕਿਉਂਕਿ ਜਿਨ੍ਹਾਂ ਨੇ ਅਮੂਮਨ ਤੌਰ ਤੇ ਕਦੇ-ਕਦੇ ਬੱਸ ਦਾ ਸਫ਼ਰ ਕਰਨਾ ਹੈ ਤਾਂ ਉਹਨਾਂ ਤੇ ਜ਼ਿਆਦਾ ਉਹਨਾਂ ਨੂੰ ਫਰਕ ਨਹੀਂ ਪਏਗਾ, ਪਰ ਜਿਹੜੇ ਰੋਜ਼ਾਨਾ ਬੱਸਾਂ ਦੇ ਵਿੱਚ ਸਫ਼ਰ ਕਰਦੇ ਨੇ ਉਹਨਾਂ ਨੂੰ ਜ਼ਿਆਦਾ ਮੁਸ਼ਕਿਲਾਂ ਦਾ ਹੁਣ ਅਸੀਂ ਕਹਿ ਸਕਦੇ ਹਾਂ ਉਹਨਾਂ ਦੀ ਬਜਟ ਜਿਹੜਾ ਹੈ, ਉਹਨਾਂ ਦੀ ਜੇਬ ਜਿਹੜੀ ਹੈ ਉਹ ਢਿੱਲੀ ਹੋਏਗੀ ਜ਼ਿਆਦਾ ਪਹਿਲਾਂ ਦੇ ਨਾਲੋਂ। ਅੱਗੇ ਵਧਾਂਗੇ ਤਾਂ ਦਰਬਾਰ ਸਾਹਿਬ ਦਾ ਮਾਡਲ ਬਣਾਉਣ ਦੇ ਮਾਮਲੇ ਦੇ ਵਿੱਚ ਨਵਾਂ ਮੋੜ ਆਇਆ। ਪ੍ਰਬੰਧਕਾਂ ਨੇ ਮਾਡਲ ਤੇ ਦੁਰਗਿਆਣਾ ਮੰਦਿਰ ਦਾ ਬੋਰਡ ਲਗਾ ਦਿੱਤਾ ਹੈ। ਐਸਜੀਪੀਸੀ ਟੀਮ ਨੇ ਪੁਣੇ ਪਹੁੰਚ ਕੇ ਜਾਇਜ਼ਾ ਲਿਆ ਹੈ। ਤਾਂ ਮਾਡਲ ਵਿਵਾਦ ਦੀ ਜਥੇਦਾਰ ਨੂੰ ਰਿਪੋਰਟ ਸੌਂਪਾਂਗੇ, ਗਰੇਵਾਲ ਦਾ ਇਹ ਕਹਿਣਾ ਹੈ। ਤਾਂ ਦੱਸ ਦਈਏ ਕਿ ਮਾਡਲ ਬਣਾਉਣ ਦੀ ਇਜਾਜ਼ਤ ਦੇਣ ਦੀ ਵੀ ਦਾ ਵੀ ਖੰਡਨ ਕੀਤਾ ਗਿਆ ਹੈ। ਤਾਂ ਦੱਸ ਦਈਏ ਕਿ ਇਹ ਪੁਣੇ ਦੇ ਵਿੱਚ ਜਿਹੜਾ ਮਾਡਲ ਹੈ ਤਿਆਰ ਕੀਤਾ ਗਿਆ। ਪ੍ਰਬੰਧਕਾਂ ਦਾ ਕਹਿਣਾ ਸੀ ਕਿ ਅਸੀਂ ਹਰਮੰਦਰ ਸਾਹਿਬ ਗਏ ਸੀ, ਲਿਖਤੀ ਤੌਰ ਤੇ ਅਸੀਂ ਇਜਾਜ਼ਤ ਮੰਗੀ ਸੀ, ਕਿਉਂਕਿ ਅਸੀਂ ਹਰ ਸਾਲ ਕਿਸੇ ਨਾ ਕਿਸੇ ਧਾਰਮਿਕ ਜਿਹੜੇ ਇਤਿਹਾਸਿਕ ਧਾਰਮਿਕ ਸਥਾਨ ਨੇ ਉਹਨਾਂ ਦੇ ਨਾਂ ਤੇ ਹੀ ਜਿਹੜਾ ਗਣਪਤੀ ਦਾ ਇਹ ਫੈਸਟੀਵਲ ਹੁੰਦਾ ਹੈ ਉਸ ਦੇ ਮੱਦੇਨਜ਼ਰ ਅਸੀਂ ਮਾਡਲ ਤਿਆਰ ਕਰਦੇ ਹਾਂ, ਔਰ ਜਿਸ ਨੂੰ ਲੈ ਕੇ ਕਾਫੀ ਵਿਵਾਦ ਹੋਇਆ ਸੀ ਤਾਂ ਪਿਛਲੇ ਦਿਨਾਂ ਤੋਂ, ਔਰ ਹੁਣ ਦੁਰਗਿਆਣਾ ਮੰਦਿਰ ਦਾ ਇੱਥੇ ਜਿਹੜਾ ਨਾਮ ਨੇਮ ਪਲੇਟ ਹੈ ਉਹ ਲਗਾ ਦਿੱਤੀ ਹੈ।
ਪ੍ਰਬੰਧਕ ਕਮੇਟੀ ਕਿਸੇ ਵੀ ਤਰ੍ਹਾਂ, ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਸਾਹਿਬ ਜਾਂ ਅਕਾਲ ਤਖਤ ਸਾਹਿਬ ਵੱਲੋਂ ਕਿਸੇ ਵੀ ਤਰ੍ਹਾਂ ਦਰਬਾਰ ਸਾਹਿਬ ਦੇ ਮਾਡਲ ਨੂੰ ਬਣਾਉਣ ਦੀ ਕੋਈ ਵੀ ਇਜਾਜ਼ਤ ਨਾ ਕਦੇ ਦਿੱਤੀ ਗਈ ਹੈ, ਨਾ ਅੱਜ ਦਿੱਤੀ ਹੈ ਤੇ ਨਾ ਹੀ ਆਉਣ ਵਾਲੇ ਭਵਿੱਖ ਵਿੱਚ ਦਿੱਤੀ ਜਾਵੇਗੀ, ਕਿਉਂਕਿ ਗੁਰੂ ਸਾਹਿਬ ਨੇ ਦਰਬਾਰ ਸਾਹਿਬ ਨੂੰ ਇੰਨਾ ਸਨਮਾਨ ਦਿੱਤਾ ਕਿ ਡਿੱਠੇ ਸਭੇ ਥਾਂ ਨਹੀਂ ਤੁਧ ਜਿਹਿਆ, ਸੋ ਇਸ ਦਾ ਮੁਕਾਬਲਾ ਨਹੀਂ ਹੋ ਸਕਦਾ। ਸੋ ਜਦੋਂ ਸਾਡੀ ਟੀਮ ਉੱਥੇ ਪਹੁੰਚੀ ਆ ਤਾਂ ਉੱਥੇ ਪਹੁੰਚ ਕੇ ਜਦੋਂ ਪਤਾ ਲੱਗਾ ਤੇ ਉਹਨਾਂ ਨੇ ਇੱਕ ਬੋਰਡ ਲਾਇਆ ਸੀ, ਉਹਦੇ ਕੋਲ ਦਸ ਬਾਈ ਵੀਹ ਦਾ ਵੀਹ ਦਾ ਬੋਰਡ ਲਾਇਆ ਗਿਆ, ਜਿਹਦੇ ਉੱਤੇ ਲਿਖਿਆ ਗਿਆ ਦੁਰਗਿਆਣਾ ਮੰਦਿਰ। ਇਹ ਗੱਲ ਦੀ ਅਸੀਂ ਪੁਸ਼ਟੀ ਮੰਗਵਾ ਕੇ ਆਪਣੀ ਜਾਣਕਾਰੀ ਮੁਤਾਬਕ ਸ੍ਰੀ ਅਕਾਲ ਤਖਤ ਸਾਹਿਬ ਨੂੰ ਇਸ ਗੱਲ ਲਈ ਬੇਨਤੀ ਭੇਜਾਂਗੇ ਕਿ ਇਹ ਗੱਲ ਜਿਹੜੀ ਬੁਨਿਆਦੀ ਤੌਰ ਤੇ ਦਰਬਾਰ ਸਾਹਿਬ ਦੇ ਮਾਡਲ ਦੀ ਜਾਂ ਅਕਾਲ ਤਖਤ ਸਾਹਿਬ ਦੇ ਤਰਜ਼ ਦੀ, ਇਹ ਕਿਤੇ ਵੀ ਬਰਦਾਸ਼ਤ ਨਹੀਂ।
ਅੱਗੇ ਵਧਦੇ ਹਾਂ ਤਾਂ ਦਰਬਾਰਾ ਸਿੰਘ ਗੁਰੂ ਦੀ ਨਿਯੁਕਤੀ ਰੱਦ ਕਰ ਦਿੱਤੀ ਗਈ ਹੈ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ। ਸ਼੍ਰੋਮਣੀ ਅਕਾਲੀ ਦਲ ਨੇ ਗੁਰੂ ਦੀ ਨਿਯੁਕਤੀ ਰੱਦ ਕੀਤੀ ਹੈ। ਕਾਰਜਕਾਰੀ ਪ੍ਰਧਾਨ ਬਲਵਿੰਦਰ ਸਿੰਘ ਭੁੰਦੜ ਦਾ ਸਲਾਹਕਾਰ ਲਾਇਆ ਗਿਆ ਸੀ ਦਰਬਾਰਾ ਸਿੰਘ ਗੁਰੂ ਨੂੰ, ਤਾਂ ਉਹਨਾਂ ਦੀ ਨਿਯੁਕਤੀ ਤੇ ਵਿਵਾਦ ਹੋ ਰਿਹਾ ਸੀ। ਤਾਂ ਗੁਰੂ ਤੇ ਨਕੋਦਰ ਗੋਲੀकांड ਨੂੰ ਲੈ ਕੇ ਸਵਾਲ ਚੁੱਕੇ ਜਾ ਰਹੇ ਸਨ। ਤਾਂ ਨਕੋਦਰ ਗੋਲੀकांਡ ਤੇ ਦਰਬਾਰਾ ਸਿੰਘ ਗੁਰੂ ਨੇ ਸਪਸ਼ਟੀਕਰਨ ਦਿੱਤਾ ਹੈ। ਨਕੋਦਰ ਗੋਲੀकांਡ 'ਚ ਮੇਰਾ ਕੋਈ ਰੋਲ ਨਹੀਂ ਹੈ। ਉਹਨਾਂ ਨੇ ਕਿਹਾ ਹੈ, ਮੈਂ ਗੋਲੀ ਚਲਾਉਣ ਦਾ ਆਰਡਰ ਨਹੀਂ ਦਿੱਤਾ। ਚਾਰ ਫਰਵਰੀ ਉੱਨੀ ਸੌ ਛਿਆਸੀ ਨੂੰ ਦੱਸਦੀ ਕਿ ਨਕੋਦਰ ਗੋਲੀकांਡ ਹੋਇਆ ਸੀ। ਗੋਲੀकांਡ ਦੇ ਵਿੱਚ ਚਾਰ ਸਿੱਖ ਨੌਜਵਾਨ ਮਾਰੇ ਗਏ ਸਨ। ਦਰਬਾਰਾ ਸਿੰਘ ਗੁਰੂ ਉਸ ਵਕਤ ਡਿਪਟੀ ਕਮਿਸ਼ਨਰ ਸਨ, ਤਾਂ ਜਿਸ ਨੂੰ ਲੈ ਕੇ ਉਹਨਾਂ ਦੇ ਨਾਂ ਇਹ ਵਿਵਾਦ ਛਿੜਿਆ ਹੈ।
ਕਿ ਮੈਂ ਜੁਡੀਸ਼ੀਅਲ ਕਮਿਸ਼ਨ ਦੀ ਇਨਕੁਆਇਰੀ ਰਿਪੋਰਟ ਤੋਂ ਸਪਸ਼ਟ ਹੈ ਕਿ ਨਾ ਤਾਂ ਮੈਂ ਗੋਲੀ ਚੱਲਣ ਵੇਲੇ ਸ਼ੇਰਪੁਰ ਘਟਨਾ ਸਥਲ ਤੇ ਹਾਜ਼ਰ ਸੀ ਜਿੱਥੇ ਗੋਲੀ ਚੱਲੀ, ਅਤੇ ਨਾ ਹੀ ਮੇਰੇ ਵੱਲੋਂ ਫੋਰਸ ਦੀ ਵਰਤੋਂ ਜਾਂ ਗੋਲੀ ਚਲਾਉਣ ਦਾ ਕੋਈ ਹੁਕਮ ਦਿੱਤਾ ਗਿਆ, ਕਿਉਂਕਿ ਐਸਪੀ ਆਪਰੇਸ਼ਨ ਨੇ ਆਪ ਮੰਨਿਆ ਕਿ ਗੋਲੀ ਮੈਂ ਖੁਦ ਚਲਾਉਣ ਦਾ ਹੁਕਮ ਦਿੱਤਾ। ਇੱਥੋਂ ਤੱਕ ਕਿ ਪੁਲਿਸ ਵੱਲੋਂ ਮੈਥੋਂ ਗੋਲੀ ਚਲਾਉਣ ਬਾਰੇ ਕੋਈ ਆਗਿਆ ਵੀ ਨਹੀਂ ਲਈ ਗਈ ਸੀ, ਹੁਕਮ ਤਾਂ ਕੀ ਲੈਣਾ ਸੀ। ਇੱਥੋਂ ਤੱਕ ਕਿ ਗੋਲੀ ਚਲਾਉਣ ਤੋਂ ਬਾਅਦ ਵੀ ਐਸਪੀ ਆਪਰੇਸ਼ਨ ਵੱਲੋਂ ਗੋਲੀ ਚਲਾਉਣ ਦੀ ਸੂਚਨਾ ਜਿਹੜੀ ਹੈ ਉਹ ਨਹੀਂ ਦਿੱਤੀ ਗਈ। ਇਸ ਕਰਕੇ ਮੈਂ ਨਿਮਰਤਾ ਸਹਿਤ ਇਹ ਸਪਸ਼ਟ ਕਰਨਾ ਚਾਹੁੰਦਾ ਕਿ ਜੋ ਗੋਲੀ ਕਾਂਡ ਸੀ ਉਹਦੇ ਵਿੱਚ ਮੇਰਾ ਕੋਈ ਰੋਲ ਨਹੀਂ ਸੀ, ਨਾ ਮੈਂ ਉੱਥੇ ਮੌਜੂਦ ਸੀ ਔਰ ਨਾ ਹੀ ਮੇਰੇ ਵੱਲੋਂ ਕੋਈ ਫੋਰਸ ਦਾ ਜਾਂ ਗੋਲੀ ਚਲਾਉਣ ਦਾ ਆਰਡਰ ਦਿੱਤਾ ਗਿਆ ਔਰ ਨਾ ਹੀ ਮੈਥੋਂ ਵਾਇਰਲੈਸ ਤੇ ਕੋਈ ਪਰਮਿਸ਼ਨ ਲਈ ਗਈ, ਜਿਹੜੀ ਕਿ ਜੁਡੀਸ਼ੀਅਲ ਕਮਿਸ਼ਨ ਦੀ ਰਿਪੋਰਟ ਦੇ ਮੁਤਾਬਕ ਮੈਂ ਕਹਿ ਰਿਹਾ, ਆਪਣੇ ਵੱਲੋਂ ਜਿਹੜਾ ਹੈ ਉਹ ਕੁਝ ਵੀ ਨਹੀਂ ਕਹਿ ਰਿਹਾ।